ਉੱਥੇ ਕਮਰੇ 'ਚ ਨਾ, ਉਹ ਕਹਿੰਦਾ, ਕੀ ਕਹਿੰਦੇ?
ਜਨਮ ਦਿਹਾੜੇ ਦੇ ਸੰਬੰਧ ਦੇ ਵਿੱਚ ਗੁਰੂ ਦੇ ਮਹਾਨ ਧਰਮ ਦੇ ਉੱਤੇ ਹੋ ਰਹੇ ਇਸ ਵਿਸ਼ਾਲ ਸਮਾਗਮ ਦੇ ਵਿੱਚ ਹਾਜ਼ਰੀਆਂ ਭਰ ਰਹੇ। ਬੜੀ ਖੁਸ਼ੀ ਹੈ ਕਿ ਸ਼੍ਰੋਮਣੀ ਗੁਰਦੁਆਰਾ
ਰਣਵੀਰ ਸਿੰਘ ਜੀ ਨਾਨਕਵਾਲ, ਉਹ ਵੀ ਹਾਜ਼ਰੀਆਂ ਦੇ ਰਹੇ ਨੇ। ਜਥੇਦਾਰ ਬਾਬਾ ਰਾਜਾ ਰਾਜ ਸਿੰਘ ਜੀ ਅਰਵਾਂ ਖਰਮਾ ਤਰਨਾ ਦਲ, ਉਹ ਵੀ ਹਾਜ਼ਰੀਆਂ ਦੇ ਰਹੇ ਨੇ। ਸਿੰਘ ਸਾਹਿਬ ਜਥੇਦਾਰ ਬਾਬਾ ਜੀ ਬਾਬਾ ਬਲਵਿੰਦਰ ਸਿੰਘ ਜੀ ਤਰਨਾ ਦਲ ਮਹਿਤਾ ਚੌਂਕ ਵਾਲੇ ਮਹਾਂਪੁਰਖ, ਉਹ ਵੀ ਸਜੇ ਹੋਏ ਨੇ। ਜਥੇਦਾਰ ਬਾਬਾ ਸ਼ਮਸ਼ੇਰ ਸਿੰਘ ਜੀ ਬਾਲੇਵਾਲ, ਸਰਦਾਰ ਬਲਵੀਰ ਸਿੰਘ ਜੀ ਚੀਮਾ, ਚੇਅਰਮੈਨ 11 ਰੰਗਰੇਟਾ ਨਿਹੰਗ ਸਿੰਘ ਜਥੇਬੰਦੀਆਂ, ਉਹ ਵੀ ਹਾਜ਼ਰੀਆਂ ਦੇ ਰਹੇ ਨੇ। ਜਥੇਦਾਰ ਬਾਬਾ ਪ੍ਰਗਟ ਸਿੰਘ ਜੀ ਮਜੀਠਾ ਬਾਈਪਾਸ ਵਾਲੇ।
ਸਿੰਘ ਸਾਹਿਬ ਗਿਆਨੀ ਕੁਲਦੀਪ ਸਿੰਘ ਗੰਗਾ ਸਾਹਿਬ ਵੀ ਹਾਜ਼ਰੀਆਂ ਭਰ ਰਹੇ ਹੈ। ਮੈਂ ਜੈਕਾਰਾ ਲਾਉਣ ਲੱਗਿਆ, ਦੋਵੇਂ ਹੱਥ ਖੜੇ ਕਰਕੇ, ਕਿਉਂਕਿ ਕੌਮ ਦੇ ਜਥੇਦਾਰ ਸਾਹਿਬ ਆਏ ਨੇ ਤੇ ਸਾਰਿਆਂ ਨੇ ਜਵਾਬ ਦੇਣਾ। ਬੋਲੇ ਸੋ। ਇਸ਼ਨਾਨ ਕਰਾਏ ਤੇ ਸਾਰੀ ਮਾਨਵਤਾ ਇੱਕ ਬਰਾਬਰ। ਉਸ ਵੇਲੇ ਜਦੋਂ ਦਰਬਾਰ ਸਾਹਿਬ ਦੀ ਸਥਾਪਨਾ ਹੋਈ ਤੇ ਚਾਰ ਦਰਵਾਜ਼ੇ ਬਣਾ ਕੇ ਚੌਂ ਵਰਨਾਂ ਨੂੰ ਸਾਂਝਾ ਉਪਦੇਸ਼ ਦਿੱਤਾ। ਔਰ ਜਦੋਂ ਗੁਰੂ ਗ੍ਰੰਥ ਸਾਹਿਬ ਦੀ ਸੰਪਾਦਨਾ ਹੋਈ ਤੇ ਉਸ ਵੇਲੇ ਸਾਡੇ ਗੁਰੂ ਨੇ ਕਿਹਾ ਸੀ ਕਿ ਇੱਕੋ ਪੰਗਤ ਦੇ ਵਿੱਚ ਬੈਠ ਕੇ ਸਾਰਿਆਂ ਨੇ ਬਰਾਬਰ ਦੇ ਵਿੱਚ ਪ੍ਰਸ਼ਾਦਾ ਛਕਣਾ।
ਜਥੇਦਾਰ ਬਾਬਾ ਗੁਰਜੰਟ ਸਿੰਘ ਜੀ ਮਾਨਸਾ, ਉਹ ਵੀ ਵੱਡੀ ਸੰਗਤ ਲੈ ਕਰਕੇ ਪਹੁੰਚੇ ਹੈ, ਸੋ ਉਹਨਾਂ ਦਾ ਵੀ ਧੰਨਵਾਦ ਹੈ। ਜਥੇਦਾਰ ਜਗਰੂਪ ਸਿੰਘ ਜੀ ਮਲੋਟ ਵਾਲੇ, ਜਥੇਦਾਰ ਬਾਬਾ ਹਰੀ ਸਿੰਘ ਜੀ ਕਲਿਆਣਪੁਰ ਕਪੂਰਥਲਾ ਤੋਂ, ਉਹ ਵੀ।
ਸਾਡੇ ਸੀਨੀਅਰ ਮੀਤ ਪ੍ਰਧਾਨ ਸ਼੍ਰੋਮਣੀ ਕਮੇਟੀ, ਮੈਂ ਅਰਜ਼ ਕਰ ਰਿਹਾ ਸੀ ਕਿ ਜਦੋਂ ਸ਼ੁਰੂਆਤ ਹੋਈ ਸੀ ਸਾਡੇ ਧਰਮ ਦੀ, ਤੇ ਇੱਕ ਬਹੁਤ ਵੱਡਾ ਸਮਾਜਿਕ ਇਨਕਲਾਬ ਜਿਹੜਾ ਉਹ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਸੀ, ਜਿਹਨੂੰ ਉਹਨਾਂ ਤੋਂ ਬਾਅਦ ਜਿੰਨੇ ਵੀ ਗੁਰੂ ਸਾਹਿਬਾਨ ਆਏ, ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਸਰਬੰਸ ਵਾਰਿਆ, ਜੰਗਾਂ ਲੜੀਆਂ, ਤੇ ਇਹਦਾ ਵੀ ਮਤਲਬ ਕੋਈ ਰਾਜ ਭਾਗ ਬਣਾਉਣ ਦਾ ਨਹੀਂ ਸੀ, ਸਾਰਾ ਕੁਝ ਜ਼ਬਰ ਜ਼ੁਲਮ ਤੇ ਬੇਇਨਸਾਫੀ ਦੇ ਖਿਲਾਫ ਕੀਤਾ ਗਿਆ। ਇਸ ਕਰਕੇ ਮੇਰੀ ਬੇਨਤੀ ਹੈ ਕਿ ਜਿਸ ਮਹਾਨ ਸ਼ਖਸੀਅਤ ਨੂੰ ਅੱਜ ਆਪਾਂ ਯਾਦ ਕਰਨ ਵਾਸਤੇ ਉਹਨਾਂ ਦੇ ਜਨਮ ਦਿਹਾੜੇ ਤੇ ਇਕੱਠੇ ਹੋਏ ਹਾਂ, ਕਿ ਉਹ ਮਹਾਨ ਸ਼ਖਸੀਅਤ ਸੀ, ਹਰ ਇੱਕ ਦੇ ਹਿੱਸੇ ਇਹ ਗੱਲ ਨਹੀਂ ਸੀ ਆ ਸਕਦੀ। ਪਹਿਲੀ ਵਾਰੀ ਉਸ ਵੇਲੇ ਉਹ ਨਿਭੇ ਗੁਰੂ ਸਾਹਿਬਾਨ ਦੇ ਨਾਲ, ਔਰ ਦੂਜੀ ਵਾਰੀ ਚਮਕੌਰ ਲੋਕੀ ਹੰਕਾਰ ਦੇ ਵਿੱਚ ਆ ਕੇ ਅਖੌਤੀ ਦੇਵੀਆਂ ਜਾਤਾਂ ਦੇ ਕਹਿੰਦੇ ਸਨ। ਗੁਰੂ ਮਹਾਰਾਜ ਨੇ ਇੰਨਾ ਸਤਿਕਾਰ ਉਹਨਾਂ ਭਗਤਾਂ ਨੂੰ ਦਿੱਤਾ, ਉਹਨਾਂ ਦੀ ਬਾਣੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਦਰਜ ਕੀਤੀ। ਜੇ ਗੁਰੂ ਨੇ ਤਖਤ ਬਣਾਏ, ਕਾਣ ਨਾ ਕੀਤੀ। ਇੱਕ ਨਵਾਂ ਪੰਥ ਗੁਰੂ ਨਾਨਕ ਸਾਹਿਬ ਨੇ ਸ਼ੁਰੂ ਕੀਤਾ ਸੀ ਔਰ ਉਸ
ਇੱਕ ਵਾਰ ਫਿਰ ਧੰਨਵਾਦ ਬਾਬਾ ਜੀ ਹੋ ਗਏ ਇਸ ਸੋਹਣੀ ਦਾ ਬਹੁਤ ਸੁੰਦਰ ਉਪਰਾਲਾ, ਬਹੁਤ ਬਹੁਤ ਪਾਤਸ਼ਾਹ ਦਾ, ਸਮੂਹ ਦਲਾਂ ਪੰਥਾਂ ਦਾ ਬਹੁਤ ਧੰਨਵਾਦ ਹੈ। ਗੱਜ ਕੇ ਫਤਿਹ ਬੁਲਾਈਏ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੰਗੀ ਬਾਣੀ ਦੀ ਤਾਂ ਜਾ ਕੇ ਜਿਹੜਾ ਰਾਜ ਦੁਨੀਆ ਭਾਲਦੀ ਨਾ, ਇਹ ਰਾਜ ਅਸੀਂ ਹੀ ਲੈ ਕੇ ਦੇ ਸਕਦੇ ਹਾਂ, ਹੋਰ ਕਿਸੇ ਦੇ ਵੱਸ ਦੀ ਗੱਲ ਨਹੀਂ। ਕਲਗੀ ਪੁਸ਼ਕ ਅੱਜ ਹੀ ਸਾਡੇ ਤੇ ਚੜਿਆ ਹੋਇਆ ਪਾਤਸ਼ਾਹ ਦਾ, ਸਿਰਫ ਉਹਨੂੰ ਤਿੱਖਾ ਕਰਨ ਦੀ ਲੋੜ ਹੈ ਉਹਦੇ।
ਨੀਚੀ ਹੂੰ ਅਤ ਨੀਚ, ਨਾਨਕ ਤਿਨ ਕੇ ਸੰਗ ਸਾਥ, ਵੱਡਿਆਂ ਸਿਉ ਕਿਆ ਰੀਸ ਮਾਨੀਅਨ। ਦੀ ਜਨਮ ਭੂਮੀ ਤਖਤ ਸ੍ਰੀ ਕੇਸਗੜ੍ਹ ਸਾਹਿਬ ਤੇ ਰੰਗਰੇਟੇ ਗੁਰੂ ਕੇ ਬੇਟੇ ਬਾਬਾ ਜੀਵਨ ਸਿੰਘ ਜੀ ਦੇ ਜਨਮ ਦਿਹਾੜੇ ਨੂੰ ਮਨਾਉਣ ਵਾਸਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਜਿਹੜੇ ਲੋਕੀ ਉਸ ਵੇਲੇ ਛਾਤੀ ਲਾ ਕੇ ਗੁਰੂ ਸਾਹਿਬਾਨ ਦੇ ਨਾਲ ਖੜਦੇ ਰਹੇ।
ਗੁਰਪ੍ਰੀਤ ਸਿੰਘ ਜੀ ਉਦਾਸੀਨ, ਉਹਨਾਂ ਦਾ ਧੰਨਵਾਦ ਹੈ। ਜਿੱਥੇ ਆਪ ਗੁਰੂ ਦੀਆਂ ਸਿੰਘ ਸੰਗਤਾਂ ਹਾਜ਼ਰੀਆਂ ਭਰ ਰਹੇ ਹੋ, ਉੱਥੇ ਹੀ ਸ਼੍ਰੋਮਣੀ ਅਕਾਲੀ ਦਲ ਦਾ ਵੀ ਵੱਡਾ ਵਫਦ ਜਿਹੜਾ ਹਾਜ਼ਰੀਆਂ ਭਰਨ ਵਾਸਤੇ ਪਹੁੰਚਿਆ, ਸੋ ਜੀ ਆਇਆਂ। ਸੋ ਇਹਨਾਂ ਮਹਾਨ ਗੁਰਮਤਿ ਸਮਾਗਮਾਂ ਨੂੰ ਸਜਾਉਣ ਵਾਸਤੇ ਜਿਹੜਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ
ਤਾਂ ਕਿ ਸਾਡੀਆਂ ਮਨੋਬਿਰਤੀਆਂ ਗੁਰੂ ਦੇ ਨਾਲ ਜੁੜਨ। ਜੋ ਤਉ ਪ੍ਰੇਮ ਖੇਲਣ ਕਾ ਚਾਉ, ਜੋ ਤਉ ਪ੍ਰੇਮ ਖੇਲਣ ਕਾ ਚਾਉ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਭ ਤੋਂ ਪਹਿਲਾਂ ਮੈਂ ਅੱਜ ਜਿਹੜੇ ਧਾਰਮਿਕ ਦੀਵਾਨ ਗੁਰਮਤਿ ਸਮਾਗਮ।
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਅਤੇ ਖਾਲਸੇ ਦੀ ਜਨਮ ਭੂਮੀ।
ਜੇ ਇਸ ਪਵਿੱਤਰ ਧਰਤੀ ਦੇ ਉੱਤੇ ਆ 29 ਨਵੰਬਰ ਨੂੰ ਵੱਡਾ ਨਗਰ ਕੀਰਤਨ ਆਉਣਾ, ਮੈਂ ਉਹਦੇ ਬਾਰੇ ਬਾਅਦ ਤੁਹਾਡੇ ਨਾਲ ਗੱਲ ਕਰਦਾ।
ਜੇ ਬਾਬਾ ਜੀਵਨ ਸਿੰਘ ਦੇ ਹਿੱਸੇ ਇੱਥੇ ਆਇਆ, ਜਿਸ ਵੇਲੇ ਸਤਿਗੁਰਾਂ ਦਾ ਸੀਸ ਦਾ ਸੰਸਕਾਰ ਕੀਤਾ ਜਾਂਦਾ ਤੇ ਗੁਰੂ ਸਾਹਿਬ ਜੀ ਪੁੱਛਦੇ ਵੀ ਆ ਕਿ ਬਾਬਾ ਜੀਵਨ ਸਿੰਘ ਜੀ, ਸੁਣਾਓ ਦਿੱਲੀ ਦਾ ਹਾਲ। ਜਿਹਨੇ ਹਾਲ ਸੁਣਾਇਆ, ਬਾਬਾ ਜੀਵਨ ਸਿੰਘ ਨੂੰ ਇਹ ਵੀ ਸਿਹਰਾ ਜਾਂਦਾ।
ਸਿਰ ਧਰ ਤਲੀ ਗਲੀ ਮੇਰੀ ਆਓ, ਸਿਰ ਧਰ ਤਲੀ ਗਲੀ ਮੇਰੀ ਆਓ।
ਸਮੁੱਚਾ ਜੀਵਨ, 30 ਸ਼ਹੀਦ ਉਹਨਾਂ ਦੇ ਪਰਿਵਾਰ ਦੇ ਆ, ਤਾਂ ਆਪਾਂ ਗਿਣਤੀਆਂ ਕਰਦੇ ਘਟ ਜਾਂਦੇ ਆ, ਜਿਨ੍ਹਾਂ ਨੇ ਸਿੱਖ ਪੰਥ ਦੇ ਵਿੱਚ ਬਹੁਤ ਵੱਡਾ ਯੋਗਦਾਨ ਪਾਇਆ। ਸੋ ਅੱਜ ਆਪਾਂ ਉਹਨਾਂ ਦਾ ਜਨਮ ਦਿਨ ਮਨਾ ਰਹੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਿੱਲੀ ਦੀ ਧਰਤੀ ਤੋਂ ਸਿੰਘ ਸਾਹਿਬ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਕੀਰਤਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਪਹਿਲਾਂ ਲਿਆਂਦਾ ਔਰ ਉੱਥੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਵੀ ਸਨ। ਕਲਗੀਧਰ ਪਾਤਸ਼ਾਹ ਨੇ ਜਿੱਥੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਦਾ ਸੀਸ ਵੇਖਿਆ, ਉੱਥੇ ਨਾਲ ਹੀ ਭਾਈ ਜੈਤਾ ਜੀ ਜਿਹੜੇ ਇਹ ਵੱਡੀ ਘਾਲਣਾ ਘਾਲ ਕੇ ਵਿਖੜੇ ਪੈਂਡੇ ਤੋਂ ਆਏ ਸੀ, ਤਾਂ ਕਲਗੀਧਰ ਪਾਤਸ਼ਾਹ ਦੇ ਵੱਲੋਂ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੂੰ ਇੱਕ ਲਕਬ ਖਿਤਾਬ ਦਿੱਤਾ ਗਿਆ, ਮਾਣ ਦਿੱਤਾ ਗਿਆ, ਰੰਗਰੇਟੇ ਗੁਰੂ ਕੇ ਬੇਟੇ, ਸਦਾ ਰਹੋ ਪੰਥ ਸੰਗ ਅਮੇਟੇ। ਮੈਂ ਇਹ ਸਮਝਦਾ ਵਾਂ ਕਿ ਜਿਸ ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੋਂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੇ ਕੇ, ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਸਾਰਿਆਂ ਨੂੰ ਖਾਲਸੇ ਬਣਾਇਆ, ਉਸ ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੇ ਅੱਜ ਸਿੱਖ ਜਰਨੈਲ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਮਨਾਇਆ ਜਾ ਰਿਹਾ, ਕਿਉਂਕਿ ਇਤਿਹਾਸ ਦੇ ਵਿੱਚ ਉਹੀ ਪੂਜੇ ਜਾਂਦੇ ਆ ਜਿਹੜੇ ਗੁਰੂ ਲਈ ਜੂਝਦੇ ਆ, ਗੁਰੂ ਲਈ ਸ਼ਹੀਦ ਹੁੰਦੇ ਆ ਤੇ ਜਿਨ੍ਹਾਂ ਦਾ ਜੀਵਨ ਗੁਰੂ ਨੂੰ ਸਮਰਪਿਤ ਹੁੰਦਾ ਵਾ। ਬਾਬਾ ਜੀਵਨ ਸਿੰਘ ਜੀ ਦਾ ਜੀਵਨ ਸਾਡੀ ਸਮੁੱਚੀ ਕੌਮ ਦੇ ਲਈ ਇੱਕ ਮਿਸਾਲ ਆ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿੱਚੋਂ ਵੀ ਬਹੁਤ ਸਾਰੀਆਂ ਸ਼ਹਾਦਤਾਂ ਪੰਥ ਲਈ ਦਿੱਤੀਆਂ। ਅੱਜ ਜਦੋਂ ਪੰਥ ਥੋੜਾ ਵਿਖੜੇ ਪੈਂਡਿਆਂ ਦੇ ਵਿੱਚ ਆ, ਤਾਂ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਔਰ ਪੰਥਕ ਇੱਕ ਮੁੱਠਤਾ ਦੇ ਨਾਲ ਚੱਲਣ ਦੀ ਲੋੜ ਆ। ਮੈਂ ਅੰਦਰ ਵੀ ਬੋਲ ਕੇ ਆਇਆ ਕਿ ਜੇ ਗੱਲ ਬਾਬਾ ਬੋਤਾ ਸਿੰਘ ਦੀ ਆ ਤੇ ਨਾਲ ਬਾਬਾ ਗਰਜਾ ਸਿੰਘ ਦੀ ਵੀ ਹੋਊਗੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਭਾਈ ਜੈ ਸਿੰਘ ਜੀ ਖਲਕਟ, ਇਹ ਸਾਡੇ ਇਤਿਹਾਸ ਦੇ ਜਿਹੜੇ ਵੱਡੇ ਨਾਇਕ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਵਿਖੜੇ ਪੈਂਡਿਆਂ ਦੇ ਵਿੱਚ ਵੀ ਕਿਵੇਂ ਕੌਮ ਨੇ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ। ਤੋ ਅੱਜ ਲੋੜ ਆ ਕੌਮੀ ਇਕਮੁੱਠਤਾ ਦੀ, ਕੌਮੀ ਭਾਵਨਾ ਦੀ, ਜਿਹਦੇ ਅਨੁਸਾਰ ਆਪਾਂ ਵੱਡੇ ਜਿਹੜੇ ਅੱਗੇ ਫਿਰ ਮਾਰ ਕੇ ਆ, ਉਹ ਮਾਰ ਸਕਦੇ ਆ। ਹੜ੍ਹਾਂ ਦੀ ਸਥਿਤੀ ਆਪਾਂ ਸਾਰਿਆਂ ਨੂੰ ਪਤਾ, ਇਹ ਵੀ ਅਸੀਂ ਬਾਬਾ ਜੀਵਨ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਆ। ਵਿਖੜੇ ਪੈਂਡਿਆਂ 'ਚ ਔਰੰਗਜ਼ੇਬ ਦਾ ਰਾਜ ਹੋਵੇ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਤਾਨਾਸ਼ਾਹ ਰਾਜਾ ਸੀ, ਪਰ ਭਾਈ ਜੈਤਾ ਜੀ ਸੀਸ ਲੈ ਕੇ ਆਏ। ਜੇ ਸਾਡੇ ਸਿਰ ਤੇ ਗੁਰੂ ਦਾ ਆਸਰਾ ਹੋਵੇ, ਸਾਡੇ ਸਿਰ ਤੇ ਗੁਰੂ ਦੀ ਓਟ ਹੋਵੇ, ਅਸੀਂ ਗੁਰੂ ਦੇ ਥਾਪੜੇ ਨਾਲ ਚੱਲੀਏ ਤਾਂ ਫਿਰ ਵੱਡੀ ਤੋਂ ਵੱਡੀ ਮੁਸ਼ਕਲ ਤੋਂ ਅਸੀਂ ਪਾਰ ਲੰਘ ਜਾਂਦੇ ਹਾਂ। ਤੋ ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ। ਉਚੇਚੇ ਤੌਰ ਦੇ ਉੱਤੇ ਸਿੰਘ ਸਾਹਿਬ ਦਸ਼ਮੇਸ਼ ਤਰਨਾ ਦਲ ਦੇ ਮੋਢੀ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ, ਹੋਰ ਵੀ ਜਿਤਨੇ ਸਾਡੇ ਇੱਥੇ ਦਲ ਮਿਸਲਾਂ ਇਕੱਠੀਆਂ ਹੋਈਆਂ, ਉਹਨਾਂ ਦੇ ਜਥੇਦਾਰ ਸਾਹਿਬ, ਆ ਸਾਰੇ ਪਾਸੇ ਤੋਂ ਹੀ ਵੇਖੋ ਨੀਲੀਆਂ ਫੌਜਾਂ ਹੀ ਦਿਸਦੀਆਂ। ਕੌਮ ਨੂੰ ਇਹਨਾਂ ਤੇ ਮਾਣ ਆ, ਹਮੇਸ਼ਾ ਰਹੂਗਾ। ਮੈਂ ਇਹਨਾਂ ਦੇ ਇਹਨਾਂ ਵਿਸ਼ੇਸ਼ ਕਾਰਜਾਂ ਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਦੋਂ ਦਿੱਲੀ ਦੀ ਧਰਤੀ ਤੋਂ ਸਿੰਘ ਸਾਹਿਬ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ, ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਦਾ ਸੀਸ ਕੀਰਤਪੁਰ ਸਾਹਿਬ ਦੀ ਮੁਬਾਰਕ ਧਰਤੀ ਤੇ ਪਹਿਲਾਂ ਲਿਆਂਦਾ ਔਰ ਉੱਥੇ ਮਾਤਾ ਨਾਨਕੀ ਜੀ, ਮਾਤਾ ਗੁਜਰੀ ਜੀ ਵੀ ਸਨ। ਕਲਗੀਧਰ ਪਾਤਸ਼ਾਹ ਨੇ ਜਿੱਥੇ ਆਪਣੇ ਪਿਤਾ ਗੁਰੂ ਤੇਗ ਬਹਾਦਰ ਦਾ ਸੀਸ ਵੇਖਿਆ, ਉੱਥੇ ਨਾਲ ਹੀ ਭਾਈ ਜੈਤਾ ਜੀ ਜਿਹੜੇ ਇਹ ਵੱਡੀ ਘਾਲਣਾ ਘਾਲ ਕੇ ਵਿਖੜੇ ਪੈਂਡੇ ਤੋਂ ਆਏ ਸੀ, ਤਾਂ ਕਲਗੀਧਰ ਪਾਤਸ਼ਾਹ ਦੇ ਵੱਲੋਂ ਬਾਬਾ ਜੀਵਨ ਸਿੰਘ ਜੀ, ਭਾਈ ਜੈਤਾ ਜੀ ਨੂੰ ਇੱਕ ਲਕਬ ਖਿਤਾਬ ਦਿੱਤਾ ਗਿਆ, ਮਾਣ ਦਿੱਤਾ ਗਿਆ, ਰੰਗਰੇਟੇ ਗੁਰੂ ਕੇ ਬੇਟੇ, ਸਦਾ ਰਹੋ ਪੰਥ ਸੰਗ ਅਮੇਟੇ। ਮੈਂ ਇਹ ਸਮਝਦਾ ਵਾਂ ਕਿ ਜਿਸ ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੋਂ ਕਲਗੀਧਰ ਪਾਤਸ਼ਾਹ ਨੇ ਖੰਡੇ ਬਾਟੇ ਦੀ ਪੌਲ ਦੇ ਕੇ, ਅੰਮ੍ਰਿਤ ਦੀ ਦਾਤ ਦੇ ਕੇ ਸਾਨੂੰ ਸਾਰਿਆਂ ਨੂੰ ਖਾਲਸੇ ਬਣਾਇਆ, ਉਸ ਕੇਸਗੜ੍ਹ ਸਾਹਿਬ ਦੀ ਮੁਬਾਰਕ ਧਰਤੀ ਤੇ ਅੱਜ ਸਿੱਖ ਜਰਨੈਲ ਮਹਾਨ ਸ਼ਹੀਦ ਬਾਬਾ ਜੀਵਨ ਸਿੰਘ ਜੀ ਦਾ ਜਿਹੜਾ ਜਨਮ ਦਿਹਾੜਾ ਵਾ, ਉਹ ਮਨਾਇਆ ਜਾ ਰਿਹਾ, ਕਿਉਂਕਿ ਇਤਿਹਾਸ ਦੇ ਵਿੱਚ ਉਹੀ ਪੂਜੇ ਜਾਂਦੇ ਆ ਜਿਹੜੇ ਗੁਰੂ ਲਈ ਜੂਝਦੇ ਆ, ਗੁਰੂ ਲਈ ਸ਼ਹੀਦ ਹੁੰਦੇ ਆ ਤੇ ਜਿਨ੍ਹਾਂ ਦਾ ਜੀਵਨ ਗੁਰੂ ਨੂੰ ਸਮਰਪਿਤ ਹੁੰਦਾ ਵਾ। ਬਾਬਾ ਜੀਵਨ ਸਿੰਘ ਜੀ ਦਾ ਜੀਵਨ ਸਾਡੀ ਸਮੁੱਚੀ ਕੌਮ ਦੇ ਲਈ ਇੱਕ ਮਿਸਾਲ ਆ, ਜਿਨ੍ਹਾਂ ਨੇ ਆਪਣੇ ਪਰਿਵਾਰ ਦੇ ਵਿੱਚੋਂ ਵੀ ਬਹੁਤ ਸਾਰੀਆਂ ਸ਼ਹਾਦਤਾਂ ਪੰਥ ਲਈ ਦਿੱਤੀਆਂ। ਅੱਜ ਜਦੋਂ ਪੰਥ ਥੋੜਾ ਵਿਖੜੇ ਪੈਂਡਿਆਂ ਦੇ ਵਿੱਚ ਆ, ਤਾਂ ਬਾਬਾ ਜੀਵਨ ਸਿੰਘ ਜੀ ਦੇ ਜੀਵਨ ਤੋਂ ਸਾਨੂੰ ਸੇਧ ਲੈਣੀ ਚਾਹੀਦੀ ਆ ਔਰ ਪੰਥਕ ਇੱਕ ਮੁੱਠਤਾ ਦੇ ਨਾਲ ਚੱਲਣ ਦੀ ਲੋੜ ਆ। ਮੈਂ ਅੰਦਰ ਵੀ ਬੋਲ ਕੇ ਆਇਆ ਕਿ ਜੇ ਗੱਲ ਬਾਬਾ ਬੋਤਾ ਸਿੰਘ ਦੀ ਆ ਤੇ ਨਾਲ ਬਾਬਾ ਗਰਜਾ ਸਿੰਘ ਦੀ ਵੀ ਹੋਊਗੀ, ਬਾਬਾ ਵੀਰ ਸਿੰਘ, ਬਾਬਾ ਧੀਰ ਸਿੰਘ, ਭਾਈ ਜੈ ਸਿੰਘ ਜੀ ਖਲਕਟ, ਇਹ ਸਾਡੇ ਇਤਿਹਾਸ ਦੇ ਜਿਹੜੇ ਵੱਡੇ ਨਾਇਕ ਆ, ਇਹਨਾਂ ਨੇ ਸਾਨੂੰ ਦੱਸਿਆ ਕਿ ਵਿਖੜੇ ਪੈਂਡਿਆਂ ਦੇ ਵਿੱਚ ਵੀ ਕਿਵੇਂ ਕੌਮ ਨੇ ਗੁਰੂ ਦੇ ਹੁਕਮ ਦੇ ਵਿੱਚ ਚੱਲਣਾ। ਤੋ ਅੱਜ ਲੋੜ ਆ ਕੌਮੀ ਇਕਮੁੱਠਤਾ ਦੀ, ਕੌਮੀ ਭਾਵਨਾ ਦੀ, ਜਿਹਦੇ ਅਨੁਸਾਰ ਆਪਾਂ ਵੱਡੇ ਜਿਹੜੇ ਅੱਗੇ ਫਿਰ ਮਾਰਕੇ ਆ ਉਹ ਮਾਰ ਸਕਦੇ ਆ। ਹੜ੍ਹਾਂ ਦੀ ਸਥਿਤੀ ਆਪਾਂ ਸਾਰਿਆਂ ਨੂੰ ਪਤਾ, ਇਹ ਵੀ ਅਸੀਂ ਬਾਬਾ ਜੀਵਨ ਸਿੰਘ ਦੇ ਜੀਵਨ ਤੋਂ ਸੇਧ ਲੈਣੀ ਆ। ਵਿਖੜੇ ਪੈਂਡਿਆਂ 'ਚ ਔਰੰਗਜ਼ੇਬ ਦਾ ਰਾਜ ਹੋਵੇ ਔਰ ਪੂਰੇ ਹਿੰਦੁਸਤਾਨ ਦੇ ਵਿੱਚ ਉਹ ਤਾਨਾਸ਼ਾਹ ਰਾਜਾ ਸੀ, ਪਰ ਭਾਈ ਜੈਤਾ ਜੀ ਸੀਸ ਲੈ ਕੇ ਆਏ। ਜੇ ਸਾਡੇ ਸਿਰ ਤੇ ਗੁਰੂ ਦਾ ਆਸਰਾ ਹੋਵੇ, ਸਾਡੇ ਸਿਰ ਤੇ ਗੁਰੂ ਦੀ ਓਟ ਹੋਵੇ, ਅਸੀਂ ਗੁਰੂ ਦੇ ਥਾਪੜੇ ਨਾਲ ਚੱਲੀਏ ਤਾਂ ਫਿਰ ਵੱਡੀ ਤੋਂ ਵੱਡੀ ਮੁਸ਼ਕਲ ਤੋਂ ਅਸੀਂ ਪਾਰ ਲੰਘ ਜਾਂਦੇ ਹਾਂ। ਤੋ ਮੈਂ ਸਮੁੱਚੀ ਕੌਮ ਨੂੰ, ਗੁਰੂ ਨਾਨਕ ਨਾਮ ਲੇਵਾ ਸਿੱਖ ਸੰਗਤਾਂ ਨੂੰ ਧੰਨ ਧੰਨ ਬਾਬਾ ਜੀਵਨ ਸਿੰਘ ਦੇ ਜਨਮ ਦਿਹਾੜੇ ਦੀ ਵਧਾਈ ਦਿੰਦਾ। ਉਚੇਚੇ ਤੌਰ ਦੇ ਉੱਤੇ ਸਿੰਘ ਸਾਹਿਬ ਦਸ਼ਮੇਸ਼ ਤਰਨਾ ਦਲ ਦੇ ਮੋਢੀ ਮੁਖੀ ਬਾਬਾ ਮੇਜਰ ਸਿੰਘ ਜੀ ਸੋਢੀ, ਹੋਰ ਵੀ ਜਿਤਨੇ ਸਾਡੇ ਇੱਥੇ ਦਲ ਮਿਸਲਾਂ ਇਕੱਠੀਆਂ ਹੋਈਆਂ, ਉਹਨਾਂ ਦੇ ਜਥੇਦਾਰ ਸਾਹਿਬ, ਆ ਸਾਰੇ ਪਾਸੇ ਤੋਂ ਹੀ ਵੇਖੋ ਨੀਲੀਆਂ ਫੌਜਾਂ ਹੀ ਦਿਸਦੀਆਂ। ਕੌਮ ਨੂੰ ਇਹਨਾਂ ਤੇ ਮਾਣ ਆ, ਹਮੇਸ਼ਾ ਰਹੂਗਾ। ਮੈਂ ਇਹਨਾਂ ਦੇ ਇਹਨਾਂ ਵਿਸ਼ੇਸ਼ ਕਾਰਜਾਂ ਦੀ ਸ਼ਲਾਘਾ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਫਤਿਹ। ਧੰਨ ਗੁਰੂ ਗੋਬਿੰਦ ਸਿੰਘ ਪਾਤਸ਼ਾਹ ਜੀ, ਜਿਨ੍ਹਾਂ ਨੇ ਸਿੱਖ ਪੰਥ ਦੇ ਮਹਾਨ ਦਿਆਲੂ ਤੇ ਕਿਰਪਾਲੂ ਹੋ ਕਰਕੇ ਜਿਹੜੇ ਜਿਹੜੇ ਵੀ ਸਰੀਰ ਜਿਨ੍ਹਾਂ ਤੇ ਸਤਿਗੁਰੂ ਜੀ ਨੇ ਆਪਣਾ ਹੱਥ ਰੱਖਿਆ, ਗੁਰ ਕੀ ਸੇਵਾ ਸੋ ਜਨ ਪਾਏ ਜਾਂ ਕੋ ਕਰਮ ਲਿਖਿਆ ਧੁਰ ਰਾਏ, ਉਹ ਸਤਿਗੁਰੂ ਜੀ ਨੇ ਕੰਚਨ ਕਰ ਦਿੱਤੇ। ਤੇ ਜਿਸ ਮਹਾਨ ਨਾਇਕ ਦਾ ਇੱਕ ਸਿੱਖ ਪੰਥ ਦੇ ਵਿੱਚ, ਸਿੱਖ ਇਤਿਹਾਸ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਉਹ ਸਾਡੇ ਬਾਬਾ ਜੀਵਨ ਸਿੰਘ ਰੰਗਰੇਟਾ ਗੁਰੂ ਕਾ ਬੇਟਾ, ਉਹਨਾਂ ਦਾ 364ਵਾਂ ਅੱਜ ਜਨਮ ਦਿਹਾੜਾ ਸਮੁੱਚੇ ਖਾਲਸਾ ਪੰਥ ਦੀਆਂ ਨਿਹੰਗ ਸਿੰਘ ਫੌਜਾਂ ਨੇ, ਸਾਡੇ ਬਾਬਾ ਮੇਜਰ ਸਿੰਘ ਜੀ ਸੋਢੀ ਸਾਹਿਬ ਦੀ ਕਮਾਂਡ 'ਚ ਸਾਰੇ ਹੀ ਸਤਿਕਾਰਯੋਗ ਆ, ਉਹ ਅੱਜ ਇੱਥੇ ਮਨਾਇਆ, ਹਰ ਸਾਲ ਹੀ ਮਨਾਉਂਦੇ ਆ। ਕਾਮਨਾ ਕਰਦਾ ਸਤਿਗੁਰੂ ਜੀ ਜਿਹੜੇ ਸਿਧਾਂਤ ਲੈ ਕੇ ਸਿੱਖ ਪੰਥ ਨੂੰ ਗੁਰੂ ਪਾਤਸ਼ਾਹ, ਗੁਰੂ ਦਸਮ ਪਾਤਸ਼ਾਹ ਨੇ ਨਿਵਾਜਿਆ ਸੀ, ਸਾਡੇ ਅੰਦਰ ਵੀ ਟਿਕ ਜਾਣ। ਬਹੁਤ ਬਹੁਤ ਵਧਾਈ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ।
ਪ੍ਰਧਾਨ ਜੀ, ਬਸ ਉਹ ਜਿਹੜਾ ਮੁਲਾਜ਼ਮਾਂ ਨੇ ਤੁਹਾਡੇ ਦਿੱਤਾ, ਬਸ ਇਹ ਕਰ ਦਿਓ। ਹਾਂਜੀ।
ਮੈਂ ਦੇਖਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੁਲਾਜ਼ਮ ਜਦੋਂ ਵੀ ਕੋਈ ਆਫਤ ਆਉਂਦੀ ਆ, ਉਦੋਂ ਆਪਣੇ ਤਨਖਾਹ ਦੇ ਵਿੱਚੋਂ ਹਮੇਸ਼ਾ ਹੀ ਆਪਣਾ ਯੋਗਦਾਨ ਪਾਉਂਦੇ, ਪਰ ਇਸ ਵਾਰ ਦਿਲ ਖੋਲ੍ਹ ਕੇ ਬਹੁਤ ਵੱਡੇ ਪੱਧਰ ਦੇ ਉੱਤੇ ਆਪਣੇ ਜਿੱਥੇ ਮਾਇਆ ਡੋਨੇਟ ਕਰ ਰਹੇ ਆ, ਉੱਥੇ ਨਾਲ ਦੇ ਇੰਡੀਵਿਜੂਅਲ ਵੀ ਆਪਣਾ ਯੋਗਦਾਨ ਪਾ ਰਹੇ ਆ। ਦਿਲ ਦੀਆਂ ਡੂੰਘਾਈਆਂ ਤੋਂ ਧੰਨਵਾਦ।